ਮਹੱਲਾ ਕਲੀਨਿਕ ਦੇ ਵਿੱਚੋਂ ਚੋਰੀ ਕਰਨ ਵਾਲੇ ਚੋਰੀ ਦੇ ਸਮਾਨ ਸਮੇਤ ਛੇ ਨੂੰ ਕੀਤਾ ਗ੍ਰਿਫਤਾਰ। ਥਾਣਾ ਕਨਾਲ ਕਲੋਨੀ ਵਿਖੇ ਮਾਮਲਾ ਦਰਜ ਕਰ ਕੀਤੇ ਗਏ ਬੰਦ ਹਵਾਲਾਤ, ਐਸਐਚਓ ਹਰਜੀਵਨ ਨੇ ਦਿੱਤੀ ਜਾਣਕਾਰੀ। ਬਠਿੰਡਾ ਦੀ ਢਿੱਲੋਂ ਕਲੋਨੀ ਵਿਖੇ ਪਿਛਲੇ ਦਿਨੀ ਇੱਕ ਹਫ਼ਤੇ ਦੇ ਵਿੱਚ ਦੋ ਵਾਰੀ ਚੋਰੀ ਕੀਤੀ ਗਈ, ਜਿੱਥੇ ਮਹੱਲਾ ਕਲੀਨਿਕ ਦੇ ਵਿੱਚ ਦੋ ਵਾਰੀ ਸਮਾਨ ਚੋਰੀ ਕੀਤਾ ਗਿਆ। ਉੱਥੇ ਇਸ ਮਾਮਲੇ ਨੂੰ ਲੈ ਕੇ ਬਠਿੰਡਾ ਪੁਲਿਸ ਦੀ ਸਰਦਰਦੀ ਬਣੇ ਇਹ ਚੋਰ ਹੁਣ ਛੇ ਨੇ ਜਿਹੜੇ ਉਹ ਬਠਿੰਡਾ ਪੁਲਿਸ ਦੇ ਅੜਿੱਕੇ ਆ ਚੁੱਕੇ ਹਨ ਤੇ ਅਤੇ ਥਾਣੇ ਕਨਾਲ ਕਲੋਨੀ ਵੱਲੋਂ ਇਸ ਇਹਨਾਂ ਨੂੰ ਗ੍ਰਿਫਤਾਰ ਕਰਕੇ ਚੋਰੀ ਦਾ ਸਮਾਨ ਵੀ ਇਹਨਾਂ ਦੇ ਕੋਲੋਂ ਬਰਾਮਦ ਕਰਵਾਇਆ ਗਿਆ ਹੈ। ਇਸ ਸੰਬੰਧੀ ਥਾਣਾ ਕਨਾਲ ਕਲੋਨੀ ਦੇ ਐਸਓ ਹਰਜੀਵਨ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਹੁਣ ਇਹ ਇਹਨਾਂ ਦੇ ਕੋਲ ਦੋ ਦਿਨਾਂ ਦੇ ਰਿਮਾਂਡ ਤੇ ਹਨ ਅਤੇ ਇਹਨਾਂ ਤੋਂ ਡੂੰਘਾਈ ਦੇ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ। ਇਸ ਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਥਾਣਾ ਕਨਾਲ ਕਲੋਨੀ ਦੀਆਂ ਸਾਰੀਆਂ ਤਸਵੀਰਾਂ, ਜਿੱਥੇ ਇਹਨਾਂ ਵੱਲੋਂ ਉਸ ਆਪਣਾ ਮਹੱਲਾ ਕਲੀਨਿਕ ਦੇ ਅੰਦਰੋਂ ਅੰਦਰੋਂ ਜਿਵੇਂ ਪ੍ਰਿੰਟਰ ਅਤੇ ਕੰਪਿਊਟਰ ਅਤੇ ਬੈਟਰੀ ਚੋਰੀ ਕੀਤੀ ਸਨ। ਇਸ ਮਾਮਲੇ ਦੇ ਵਿੱਚ ਹੁਣ ਥਾਣਾ ਕਨਾਲ ਕਲੋਨੀ ਦੀ ਪੁਲਿਸ ਪਾਰਟੀ ਵੱਲੋਂ ਛੇ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਤੇ ਇਹਨਾਂ ਦੇ ਥਾਣਾ ਕਨਾਲ ਕਲੋਨੀ ਵਿਖੇ ਮਾਮਲਾ ਦਰਜ ਕਰਕੇ ਬੰਦ ਹਵਾਲਾਤ ਕੀਤਾ ਗਿਆ ਹੈ। ਇਹ ਸਾਰਾ ਸਮਾਨ ਹੈ ਜਿਹੜਾ ਇਹਨਾਂ ਵੱਲੋਂ ਮੁਹੱਲਾ ਕਲੀਨਿਕ ਦੇ ਅੰਦਰੋਂ ਚੋਰੀ ਕੀਤਾ ਸੀ। ਇੱਕ ਹਫ਼ਤੇ ਦੇ ਵਿੱਚ ਦੋ ਵਾਰੀ ਇਹਨਾਂ ਵੱਲੋਂ ਮਹੱਲਾ ਕਲੀਨਿਕ ਦੇ ਅੰਦਰ ਚੋਰੀ ਕੀਤੀ ਗਈ ਅਤੇ ਹੁਣ ਇਹ ਛੇ ਦੇ ਛੇ ਜਿਹੜੇ ਚੋਰ ਨੇ ਉਹ ਆਪਣਾ ਥਾਣਾ ਕਨਾਲ ਕਲੋਨੀ ਦੀ ਪੁਲਿਸ ਪਾਰਟੀ ਵੱਲੋਂ ਗ੍ਰਿਫਤਾਰ ਕੀਤੇ ਗਏ ਇਹ ਨੇ ਤੇ ਹੁਣ ਇਹ ਆਪਣਾ ਇਹ ਬਠਿੰਡਾ ਪੁਲਿਸ ਦੇ ਕੋਲ ਇਹ ਰਿਮਾਂਡ ਤੇ ਹਨ ਤੇ ਹੁਣ ਇਹਨਾਂ ਤੋਂ ਡੂੰਘਾਈ ਦੇ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ। ਇਸ ਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਥਾਣਾ ਕਨਾਲ ਕਲੋਨੀ ਦੀਆਂ ਇਹ ਸਾਰੀਆਂ ਤਸਵੀਰਾਂ, ਜਿੱਥੇ ਮਹੱਲਾ ਕਲੀਨਿਕ ਦੇ ਅੰਦਰ ਇਹਨਾਂ ਵੱਲੋਂ ਢਿੱਲੋਂ ਕਲੋਨੀ ਦੇ ਮਹੱਲਾ ਕਲੀਨਿਕ ਦੇ ਅੰਦਰ ਚੋਰੀ ਕੀਤੀ ਗਈ ਸੀ ਅਤੇ ਚੋਰੀ ਦੇ ਸਮਾਨ ਸਮੇਤ ਹੁਣ ਛੇ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ।
ਸਰ, ਕੀ ਨਾਮ ਹੈ ਤੁਹਾਡਾ ਤੇ ਕਿਹੜਾ ਥਾਣਾ ਹੈ? ਕੀ ਮਾਮਲਾ ਹੈ?
ਹਰਜੀਵਨ ਸਿੰਘ, ਐਸਐਚਓ ਕਨਾਲ ਕਲੋਨੀ। ਮਾਮਲਾ ਇਹ ਵੀ ਮਤਲਬ ਸਾਡੇ ਕੋਲੇ ਇੱਕ ਤਰੀਕ ਨੂੰ ਇਤਲਾਹ ਆਈ ਸੀਗੀ, ਜਿਹੜਾ ਆਮ ਆਦਮੀ ਕਲੀਨਿਕ ਹੈ ਢਿੱਲੋਂ ਕਲੋਨੀ ਚ, ਵੀ ਉੱਥੇ ਚੋਰੀ ਦਰਜ ਹੋ- ਚੋਰੀ ਹੋ ਗਈ ਹੈ। ਉਹ ਡਾਕਟਰ ਖੁਸ਼ਨੂਰ ਖੁਸ਼ ਦਾ ਉਹ ਹੈ ਮੈਡੀਕਲ ਅਫਸਰ ਹੈਗੇ ਉਹਦੇ ਚ ਆਮ ਆਦਮੀ ਕਲੀਨਿਕ ਚ, ਉਹਨਾਂ ਨੇ ਸਾਨੂੰ ਇਤਲਾਹ ਦਿੱਤੀ ਵੀ ਸਾਡੇ ਚੋਰੀ ਹੋ ਗਿਆ। ਉਹਦੇ ਸੰਬੰਧ ਚ ਅਸੀਂ ਵੀਹ ਨੰਬਰ ਐਫ ਆਈ ਆਰ ਦਰਜ ਅਸੀਂ ਕੀਤੀ ਸੀਗੀ ਨਾਮਾਲੂਮ ਵਿਅਕਤੀਆਂ ਦੇ ਖਿਲਾਫ। ਉਦੋਂ ਬਾਅਦ ਅਸੀਂ ਤਫਤੀਸ਼ ਦੇ ਦੌਰਾਨ ਛੇ ਬੰਦੇ ਚ ਨਾਮਜ਼ਦ ਕੀਤੇ ਆ, ਛੇ ਬੰਦੇ ਅਸੀਂ ਅਰੈਸਟ ਕਰ ਲਏ ਉਹ, ਤੇ ਜਿਹੜਾ ਉੱਥੋਂ ਸਮਾਨ ਚੋਰੀ ਹੋਇਆ ਸੀਗਾ ਉਹ ਸਾਰਾ ਅਸੀਂ ਇਹਨਾਂ ਤੋਂ ਰਿਕਵਰ ਕਰ ਲਿਆ।
ਦੇ- ਜੇ ਆਪਾਂ ਦੇਖੀਏ ਤਾਂ ਉੱਥੇ ਇੱਕ ਹਫ਼ਤੇ ਦੋ ਵਾਰ ਚੋਰੀ ਹੋਈ, ਦੋਨਾਂ ਦੇ ਸਮਾਨ ਚੋਰ ਫੜਿਆ ਗਿਆ ਕਿ?
ਹਾਂਜੀ ਹਾਂ, ਜਿਹੜੀ ਦੋ ਵਾਰ ਅਹ, ਇੱਕ ਇੱਕ ਤਰੀਕ ਨੂੰ ਹੋਈ ਸੀ, ਉਸ ਤੋਂ ਬਾਅਦ ਪਹਿਲਾਂ ਅਠਾਈ ਤਰੀਕ ਨੂੰ ਹੋਈ ਸੀਗੀ, ਉਹ ਦੋਨਾਂ ਚੋਰੀਆਂ ਦਾ ਸਮਾਨ ਅਸੀਂ ਰਿਕਵਰ ਕਰ ਲਿਆ।
ਇਹੀ ਬੰਦੇ ਸੀ ਜਾਂ ਪਹਿਲਾਂ ਕੋਈ ਹੋਰ?
ਇਹੋ ਹੀ ਬੰਦੇ ਸੀਗੇ ਜੀ, ਛੇ ਬੰਦੇ ਸੀਗੇ ਇਹ। ਇਹ ਮੇਨ ਤੋਂ ਹੈਗਾ ਰਾਜਾ, ਰਾਜਵਿੰਦਰ ਰਾਜਾ ਹੈਗਾ। ਉਹ ਪਹਿਲਾਂ ਵੀ ਕਈ ਮੁਕੱਦਮਿਆਂ ਚ ਤੇ ਚਾਰ ਮੁਕੱਦਮੇ ਦਰਜ ਆ ਉਹਦੇ ਤੇ ਰਾਜਵਿੰਦਰ ਰਾਜੇ ਤੇ, ਉਹ ਅਸੀਂ ਫੜ ਲਿਆ ਸਾਰਾ ਇਹਨਾਂ ਚੋਂ।
ਹੁਣ ਇਹਨਾਂ ਤੋਂ ਕੋਈ ਹੋਰ ਵੀ ਆਪਾਂ ਸਮਾਨ ਹੋਣ ਦੀ ਉਮੀਦ ਹੈ ਬਰਾਮਦ ਕਰਾਉਣ ਦੀ?
ਹਾਂਜੀ, ਇਹਨਾਂ ਤੋਂ ਇੱਕ ਇਸ ਚੋਰੀ ਤੋਂ ਬਿਨਾਂ ਇਹਨਾਂ ਤੋਂ ਇੱਕ ਮੋਟਰਸਾਈਕਲ ਸੀਗਾ ਇਹਨਾਂ ਕੋਲੇ ਚੋਰੀ ਦਾ, ਉਹ ਵੀ ਅਸੀਂ ਰਿਕਵਰ ਕਰਾ ਲਿਆ ਗਿਆ। ਜੋਗੀ ਨਗਰ ਤੋਂ ਇਹਨਾਂ ਨੇ ਕਿਤੋਂ ਚੋਰੀ ਕੀਤਾ ਸੀਗਾ।
ਹੁਣ ਰਿਮਾਂਡ ਲਓਗੇ ਇਹਨਾਂ ਦਾ, ਕੋਈ ਹੋਰ ਪੁੱਛਗਿੱਛ ਕਰੋਗੇ?
ਹਾਂਜੀ, ਇਹ ਰਿਮਾਂਡ ਤੇ ਹੀ ਆ ਸਾਡੇ ਕੋਲੇ। ਪੁੱਛਗਿੱਛ ਇਹ ਸਾਡੇ ਕੋਲੇ ਇੱਕ ਦਿਨ ਦਾ ਰਿਮਾਂਡ ਮਿਲਿਆ ਹੈਗਾ, ਇਹਨਾਂ ਤੋਂ ਪੁੱਛਗਿੱਛ ਕਰ ਰਹੇ ਹਾਂ ਅਸੀਂ।
ਕਿੰਨੇ ਦਿਨਾਂ ਦਾ ਰਿਮਾਂਡ?